ਵਿਰੋਧ ਬਹੁਤ ਕੀਤਾ ਜਦੋਂ ਨਰਿੰਦਰ ਮੋਦੀ ਜੀ ਪਟਿਆਲੇ, ਲੋਕਾਂ ਨੇ ਬਹੁਤ ਵਿਰੋਧ ਕੀਤਾ ਉਹਨਾਂ ਦਾ।
ਮੈਂ ਉਹਨਾਂ ਨੂੰ ਜਦੋਂ ਮਿਲਿਆ ਤੇ ਮਤਲਬ ਮੈਨੂੰ ਇਦਾਂ ਦਾ ਨਹੀਂ ਫੀਲ ਹੋਇਆ ਵੀ ਮੈਂ ਇੱਕ ਪੀਐਮ ਸਾਹਿਬ ਕੋਲੇ ਬੈਠਾ ਤੇ ਉਹਨਾਂ ਦੀ ਦਸਤਾਰ ਸਜਾ ਰਿਹਾ। ਬੜਾ ਖੁੱਲ੍ਹਾ ਜਿਹਾ ਸੁਭਾਅ ਮੈਨੂੰ ਉਹਨਾਂ ਦਾ ਲੱਗਿਆ। ਦਸਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਤਾਜ ਨੂੰ ਸਜਾਉਣ ਦਾ ਚਾਹਵਾਨ ਹੈ ਤੇ ਮੈਂ ਉੱਥੇ ਕਹਾਂ ਵੀ ਨਹੀਂ, ਮੈਂ ਹੰਕਾਰ ਚ ਆ, ਮੈਂ ਨਹੀਂ ਤੇਰੇ ਬੰਨ੍ਹਦਾ ਜਾਂ ਤੂੰ ਇਦਾਂ ਜਾਂ ਕੋਈ ਉਹ।
ਚਾਹਵਾਨ ਮੰਗ ਕਰ ਰਿਹਾ।
ਜੇ ਕੋਈ ਬੰਦਾ ਕਿੱਦਾਂ ਦਾ ਕੋਈ ਕੰਮ ਕਰ ਰਿਹਾ, ਉਹਦਾ ਜਿਹੜਾ ਬੰਦਾ ਵਿਰੋਧ ਕਰ ਰਿਹਾ, ਉਹ ਉਹਦਾ ਜਾਣੂ ਆ। ਮੈਂ ਪੀਐਮ ਸਾਹਿਬ ਦੀ ਦਸਤਾਰ ਸਜਾਈ ਹੈ, ਮੈਂ ਉਦੋਂ ਹੀ ਮਨ 'ਚ ਧਾਰਨ ਕੀਤਾ ਵੀ ਗੁਰੂ ਸਾਹਿਬ ਆਪ ਤੁਸੀਂ ਕਿਰਪਾ ਕਰਿਓ।
ਵਿਰੋਧ ਬਹੁਤ ਕੀਤਾ ਜਦੋਂ ਨਰਿੰਦਰ ਮੋਦੀ ਜੀ ਪਟਿਆਲੇ, ਲੋਕਾਂ ਨੇ ਬਹੁਤ ਵਿਰੋਧ ਕੀਤਾ ਉਹਨਾਂ ਦਾ, ਪਰ ਉਹ ਪਟਿਆਲੇ ਚ ਆਉਂਦੇ ਨੇ ਤੇ ਉਸ ਤੋਂ ਬਾਅਦ ਤੁਸੀਂ ਦਸਤਾਰ ਸਜਾਉਣ ਜਾਂਦੇ ਆ, ਅੰਦਰ ਕੀ ਚੱਲਦਾ ਸੀਗਾ ਵੀ ਯਾਰ ਚਾਰੇ ਕੰਨੀਆਂ ਤੇ ਤਾਂ ਵਿਰੋਧ ਹੋ ਰਿਹਾ, ਪਰ ਮੈਂ ਇੱਕ ਮੰਨ ਕੇ ਚਲੋ ਵੀ ਸਿੱਖਾਂ ਦਾ ਵਿਰੋਧੀ ਮੰਨਦੇ ਜਿਹਨੂੰ ਲੋਕ, ਉਹਨਾਂ ਨੇ ਦਸਤਾਰ ਸਜਾਉਣਗੇ, ਅੰਦਰ ਕੀ ਚੱਲਿਆ ਫਿਰ?
ਭਾਜੀ ਦੇਖੋ, ਤੁਸੀਂ ਸਿੱਖ ਹੋ ਹਨਾ, ਆਪਦੇ ਜੇ ਆਪਾਂ ਆਪਦੀ ਜਿਹੜੀ ਜੀਵਨੀ ਆਪਾਂ ਜਿਉਂਦੇ ਆ ਨਾ, ਉਹ ਇਤਿਹਾਸ ਦੇ ਸਿਰ ਤੇ ਜਿਉਂਦੇ ਆ, ਹੈਨਾ। ਜੋ ਦਸਵੇਂ ਪਾਤਸ਼ਾਹ ਦੇ ਟਾਈਮ ਆਪਾਂ ਜੇ ਪਿੱਛੋਂ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਜੇ ਆਪਾਂ ਇਤਿਹਾਸ ਨੂੰ ਦੇਖਦੇ ਆ, ਉਹਦੇ 'ਚ ਕਈ ਚੀਜ਼ਾਂ ਦਾ ਨਾਲ ਆਪਾਂ ਨੂੰ ਸੇਧ ਮਿਲਦੀ ਹੈ, ਜੀਵਨ ਜੀਣ ਦੀ ਜਾਂਚ ਮਿਲਦੀ ਹੈ। ਗੁਰੂ ਸਾਹਿਬ ਨੇ ਸਭ ਤੋਂ ਵੱਡੀ ਲੰਗਰ ਦੀ ਦਾਤ ਦਿੱਤੀ ਹੈ ਨਾ। ਹੁਣ ਆਪਾਂ ਜਦੋਂ ਕਿਸੇ ਲੰਗਰ ਵਰਤਾਉਂਦੇ ਆ ਨਾ, ਆਪਾਂ ਉਹ 'ਚ ਭੇਦਭਾਵ ਨਹੀਂ ਕਰਦੇ, ਹੈਨਾ।
ਦੇਖਦੇ ਨਹੀਂ ਵੀ ਕੌਣ
ਮਹਾਰਾਜ ਨੇ ਕਿਹਾ ਵੀ ਜੇ ਤੁਹਾਡੇ ਕੋਲ ਦਰ ਤੇ ਆਂਦਾ, ਉਹ ਤੁਸੀਂ ਉਸਨੂੰ ਦੇਗਾ, ਚੜ੍ਹ ਗਿਆ ਨੂੰ ਤੇਗ ਹੈ ਨਾ। ਇੱਕ ਸਾਡਾ ਸਿਧਾਂਤ ਬਣਿਆ ਹੋਇਆ। ਹੁਣ ਜਿਹੜੀ ਦਸਤਾਰ ਹੈ, ਇਹ ਪਰਮਾਤਮਾ ਵੱਲੋਂ ਬਖਸ਼ਿਆ ਤਾਜ ਹੈ ਤੇ ਮੈਂ ਇਹਦੇ 'ਚ ਵਿਤਕਰਾ ਨਹੀਂ ਕਰ ਸਕਦਾ ਵੀ ਜੇ ਕੋਈ ਸਾਡੇ ਸ਼ਹਿਰ ਦੇ ਵਿੱਚ ਸਾਡੀ ਦਸਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਤਾਜ ਨੂੰ ਸਜਾਉਣ ਦਾ ਚਾਹਵਾਨ ਹੈ ਤੇ ਮੈਂ ਉੱਥੇ ਕਹਾਂ ਵੀ ਨਹੀਂ, ਮੈਂ ਹੰਕਾਰ ਚ ਆ, ਮੈਂ ਨਹੀਂ ਤੇਰੇ ਬੰਨ੍ਹਦਾ ਜਾਂ ਤੂੰ ਇਦਾਂ ਜਾਂ ਕੋਈ ਉਹ।
ਚਾਹਵਾਨ ਮੰਗ ਕਰ ਰਿਹਾ।
ਦੇਖੋ, ਹਰ ਬੰਦੇ ਦੀ ਸੋਚ ਹੈ, ਕਿਸੇ ਲਈ ਕੋਈ ਕਿੱਦਾਂ, ਕੋਈ ਕਿਸੇ ਲਈ ਕਿੱਦਾਂ। ਗੁਰੂ ਸਾਹਿਬ ਨੇ ਸਾਨੂੰ ਇਹ ਚੀਜ਼ ਨਹੀਂ ਸਮਝਾਈ ਵੀ ਅਸੀਂ ਕਿਸੇ ਪ੍ਰਤੀ ਵੈਰ ਵਿਰੋਧ ਰੱਖ ਸਕਦੇ ਹਾਂ, ਕਿਉਂਕਿ ਇਹ ਸਰਵ ਸਾਂਝੀਵਾਲਤਾ ਦਾ ਉਪਦੇਸ਼ ਗੁਰੂ ਸਾਹਿਬ ਵੱਲੋਂ ਸਾਨੂੰ ਬਖਸ਼ਿਆ ਗਿਆ, ਦਿੱਤਾ ਗਿਆ ਸਾਡੀ ਕੌਮ ਨੂੰ, ਹੈਨਾ।
ਵਿਰੋਧ ਕਰੀਏ।
ਤੇ ਉਹਦੇ ਸਿਧਾਂਤ ਤੇ ਚੱਲਦੇ ਆ ਮੈਂ ਇਹ ਚੀਜ਼ ਦਿਮਾਗ ਤੇ ਰੱਖੀ ਹੋ ਨਹੀਂ ਸੀਗੀ ਵੀ ਮੈਂ ਉਹ ਚੀਜ਼ ਜਿਹੜੀ ਕਰਨ ਜਾ ਰਿਹਾ ਉਹ ਠੀਕ ਹੈ ਜਾਂ ਕਿਵੇਂ ਹੈ। ਤੇ ਮੈਨੂੰ ਪਤਾ ਵੀ ਜੇ ਕੋਈ ਵੀ ਇਤਿਹਾਸ 'ਚ ਵਿਰੋਧਤਾ ਦੀ ਗੱਲ ਤੁਸੀਂ ਕੀਤੀ ਹੈ ਨਾ, ਹਰ ਇੱਕ ਜੇ ਕੋਈ ਬੰਦਾ ਕਿੱਦਾਂ ਦਾ ਕੋਈ ਕੰਮ ਕਰ ਰਿਹਾ, ਉਹਦਾ ਜਿਹੜਾ ਬੰਦਾ ਵਿਰੋਧ ਕਰ ਰਿਹਾ, ਉਹ ਉਹਦਾ ਜਾਣੂ ਆ, ਹੈਨਾ। ਤੁਸੀਂ ਉਹਦੇ ਨਾਲ ਸਵਾਲ ਜਵਾਬ ਕਰ ਸਕਦੇ ਹੋ। ਹੁਣ ਜਿੱਦਾਂ ਮੇਰਾ ਦਸਤਾਰ ਦਾ ਟੌਪਿਕ ਸੀ, ਮੈਂ ਦਸਤਾਰ ਬਾਰੇ ਇਹ ਕਹਿ ਸਕਦਾ ਵੀ ਦਸਤਾਰ ਅਸੀਂ ਹੁਣ ਜਦੋਂ ਤੁਸੀਂ ਜੰਗਾਂ ਦੇ ਟਾਈਮ ਜਾਓਗੇ ਨਾ, ਜੰਗਾਂ ਦੇ ਟਾਈਮ ਜਦੋਂ ਸਿੰਘ ਲੰਗਰ ਲਗਾਉਂਦੇ ਸੀ ਨਾ, ਉਦੋਂ ਲੰਗਰ ਜਦੋਂ ਪੱਕ ਜਾਂਦੇ ਸੀ ਤਾਂ ਆਵਾਜ਼ ਮਾਰਦੇ ਸੀਗੇ ਵੀ ਗੁਰੂ ਦਾ ਲੰਗਰ ਤਿਆਰ ਹੈ, ਛਕ ਲਓ।
ਹਾਂ, ਵੀ ਛਕ ਲਓ,
ਹੁਣ ਸਿੰਘਾਂ ਨੂੰ ਉੱਥੇ ਇਹ ਥੋੜਾ ਸਿਖਾਇਆ ਵੀ ਭਾਈ ਆਪਾਂ ਨੇ ਤਾਂ ਆਪਣੇ ਉਹਨਾਂ ਨੂੰ ਨਹੀਂ ਛਕਾਉਣਾ ਤੇ ਆਪਾਂ ਆਪ ਹੀ ਛਕਣਾ।
ਆਪ ਹੀ ਛਕਣਾ।
ਮਹਾਰਾਜ ਨੇ ਤਾਂ ਵਰਤਾਰਾ ਵਰਤਾਉਣਾ ਹੈ ਵੀ ਜਿਹੜੀ ਦਸਤਾਰ ਦਾ ਕੋਈ ਵੀ ਚਾਹਵਾਨ ਹੈ।
ਇੱਕ ਅੱਖ ਨਾਲ ਦੇਖਣਾ ਬਿਲਕੁਲ ਸਾਰਿਆਂ ਨੂੰ।
ਆਪਾਂ ਨੂੰ ਦੇਖੋ, ਚਾਰ ਦਰਵਾਜ਼ੇ ਨੇ ਹਰ ਗੁਰੂ ਘਰ ਦੇ ਵਿੱਚ, ਉਹ ਸਾਨੂੰ ਇਹੀ ਸਿਖਾਉਂਦੇ ਨੇ ਵੀ ਅਸੀਂ ਬਰਾਬਰਤਾ ਦੇ ਨਾਲ ਚੱਲਣਾ, ਤੇ ਸਤਿਕਾਰ ਵੱਡੇ ਦਾ ਹਰ ਇੱਕ ਦਾ ਕਰਨਾ ਦੇਣਾ। ਤੇ ਜੇ ਕੋਈ ਚਾਹਵਾਨ ਹੈ ਤੇ ਮੈਂ ਦੇਖੋ ਮੇਰਾ ਫਰਜ਼ ਬਣਦਾ ਵੀ ਇਹ ਜਿਹੜੀ ਦਾਤ ਹੈ ਮਹਾਰਾਜ ਨੇ ਹੱਥ 'ਚ ਪਾਈ ਹੈ।
ਬਿਲਕੁਲ।
ਹੁਣ ਦੇਖੋ ਮੇਰੇ ਕੋਲੇ ਮੋਨੇ ਬੰਦੇ ਵੀ ਆਉਂਦੇ ਨੇ, ਤੇ ਜਦੋਂ ਆਉਂਦੇ ਨੇ ਮੈਂ ਮਨ ਦੇ ਵਿੱਚ ਉਸ ਪਰਮਾਤਮਾ ਨੂੰ ਧਿਆਉਣਾ ਵੀ ਗੁਰੂ ਸਾਹਿਬ ਮੈਂ ਇਸ ਲੜਕੇ ਦੇ ਦਸਤਾਰ ਸਜਾ ਰਿਹਾ, ਵੀ ਆਪ ਜੀ ਕਿਰਪਾ ਕਰੋ ਇਹ ਕੱਲ੍ਹ ਨੂੰ ਕੇਸ ਰੱਖੇ।
ਬਿਲਕੁਲ।
ਹਨਾ, ਮੈਂ ਪੀਐਮ ਸਾਹਿਬ ਦੀ ਦਸਤਾਰ ਸਜਾਈ ਹੈ, ਮੈਂ ਉਦੋਂ ਹੀ ਮਨ 'ਚ ਧਾਰਨ ਕੀਤਾ ਵੀ ਗੁਰੂ ਸਾਹਿਬ ਆਪ ਤੁਸੀਂ ਕਿਰਪਾ ਕਰਿਓ ਵੀ ਆਪਾਂ ਨੇ ਜਿਹੜੀ ਇਹ ਪੱਗ ਹੈ ਇਹ ਦੇਖੋ ਵਰਲਡ ਲੈਵਲ ਤੱਕ ਪਟਿਆਲਾ ਸ਼ਾਹੀ ਪੱਗ ਲੋਕਾਂ ਨੇ ਦੇਖੀ, ਤੁਸੀਂ ਦੇਖਿਆ ਹੀ ਆ ਹੁਣ ਕਿੱਥੇ ਤੱਕ ਉਹ ਗਿਆ, ਗੱਲ ਗਈ ਹੈ ਹਨਾ। ਤੇ ਐਜ਼ ਏ ਪੀਐਮ ਸਾਹਿਬ ਪਟਿਆਲੇ ਆਏ ਤੇ ਮੈਂ ਇਹ ਚਾਹੁੰਦਾ ਸੀ ਜਿਹੜੀ ਸਾਡੀ ਦਸਤਾਰ ਹੈ ਉਹ ਉਹਨਾਂ ਨੇ ਇਹ ਚੀਜ਼ ਨੂੰ ਕਿਹਾ ਵੀ ਮੈਂ ਉਹ ਪੱਗ ਬੰਨ੍ਹਣੀ ਚਾਹੁੰਦਾ ਹੈ ਨਾ। ਤੇ ਚਲੋ ਸੇਵਾ ਦਾ ਮੌਕਾ ਦਾਸ ਨੂੰ ਮਿਲਿਆ ਜਾਣ ਦਾ, ਤੇ ਮੈਂ ਇਹ ਧਿਆ ਕੇ ਗਿਆ ਵੀ ਮੈਂ ਵਧੀਆ ਤੋਂ ਵਧੀਆ ਸੋਹਣੀ ਤੋਂ ਸੋਹਣੀ ਦਸਤਾਰ ਸਜਾਵਾਂ ਤਾਂ ਜੋ ਸਾਡੀ ਦਸਤਾਰ ਦਾ ਜਿਹੜਾ ਸਿਸਟਮ ਆ ਦੂਰ ਤੱਕ ਜਾਵੇ, ਪ੍ਰਚਾਰ ਦੂਰ ਤੱਕ ਜਾਵੇ, ਪਤਾ ਲੱਗੇ ਹਨਾ। ਤੇ ਉਹਨਾਂ ਨੂੰ ਵੀ ਉਹ ਚੀਜ਼ ਅੱਛੀ ਲੱਗੀ।
ਬਿਲਕੁਲ।
ਮੈਂ ਉਹਨਾਂ ਨੂੰ ਜਦੋਂ ਮਿਲਿਆ ਤੇ ਮਤਲਬ ਮੈਨੂੰ ਇਦਾਂ ਦਾ ਨਹੀਂ ਫੀਲ ਹੋਇਆ ਵੀ ਮੈਂ ਇੱਕ ਪੀਐਮ ਸਾਹਿਬ ਕੋਲੇ ਬੈਠਾ ਤੇ ਉਹਨਾਂ ਦੀ ਦਸਤਾਰ ਸਜਾ ਰਿਹਾ। ਬੜਾ ਖੁੱਲ੍ਹਾ ਜਿਹਾ ਸੁਭਾਅ ਮੈਨੂੰ ਉਹਨਾਂ ਦਾ ਲੱਗਿਆ ਮਿਲਣ ਦੇ ਵਿੱਚ, ਜਿਵੇਂ ਵੀ ਆਪਾਂ ਪਹਿਲਾਂ ਟੀਵੀਆਂ ਦੇ ਵਿੱਚ ਦੇਖਿਆ ਜਾਂ ਚੈਨਲ ਦੇ ਵਿੱਚ ਦੇਖਿਆ ਸੀਗਾ ਵੀ ਇੱਕ ਐਜ਼ ਏ ਪੀਐਮ ਹੁੰਦਾ ਉਹਦੀ ਸਿਕਿਉਰਿਟੀ ਹੁੰਦੀ ਹੈ, ਸਿਕਿਉਰਿਟੀ ਉਵੇਂ ਹੀ ਸੀਗੀ। ਬਟ ਐਜ਼ ਏ ਪੀਐਮ ਜਦੋਂ ਮੈਂ ਉਹਨਾਂ ਨੂੰ ਰੂਮ 'ਚ ਮਿਲਿਆ ਤੇ ਪਰਸਨਲੀ ਤੇ ਮੈਨੂੰ ਮਤਲਬ ਉਹਨਾਂ ਦੀ ਜਿਹੜੀ ਵਾਈਬ ਸੀਗੀ, ਮਤਲਬ ਡਾਊਨ ਟੂ ਅਰਥ ਪਰਸਨ ਨੇ ਬੜੇ, ਕਿ ਮਤਲਬ ਜਿਵੇਂ ਹੁੰਦਾ ਬੰਦੇ 'ਚ ਈਗੋ, ਮਤਲਬ ਮੈਨੂੰ ਕੁਛ ਇੱਦਾਂ ਦੀ ਚੀਜ਼ ਲੱਗੀ ਨਹੀਂ ਗੀ। ਬਾਕੀ ਦੇਖੋ ਹਰ ਬੰਦੇ ਦਾ ਤੁਸੀਂ ਗੱਲ ਕੀਤੀ ਵਿਰੋਧਤਾ ਦੀ, ਹਾਲੇ ਤੱਕ ਤਾਂ ਦੇਖੋ ਕੋਈ ਕਿਸੇ ਨੇ ਮੈਨੂੰ ਕਿਹਾ ਨਹੀਂ, ਸਾਰਿਆਂ ਨੇ ਮਤਲਬ ਬਹੁਤ ਵਧੀਆ ਪ੍ਰੇਜ਼ ਕੀਤੀ ਹੈ ਵੀ ਤੁਸੀਂ ਐਜ਼ ਏ ਪੀਐਮ ਦੇ ਇੱਕ ਪਟਿਆਲਾ ਸ਼ਾਹੀ ਦਸਤਾਰ ਜਿਹੜੀ ਸਾਡੀ ਮੇਨ ਆ ਪੱਗ ਜਿਹੜੀ ਤੁਸੀਂ ਬੰਨੀ ਆ, ਬਹੁਤ ਵਧੀਆ ਲੈਵਲ ਦੇ ਉੱਤੇ ਉਹ ਚੀਜ਼ ਦਾ ਮੈਸੇਜ ਗਿਆ।
ਪ੍ਰੇਜ਼ ਕੀਤੀ ਹੈ। ਬਿਲਕੁਲ।
ਹਨਾ। ਤੇ ਮੈਂ ਹਮੇਸ਼ਾ ਦੇਖੋ ਕਈ ਲੋਕ ਹੁੰਦੇ ਨੇ ਜਿਹੜੇ ਕਈ ਨੈਗੇਟਿਵਿਟੀ ਸੋਚਦੇ ਨੇ, ਤੇ ਕੋਈ ਪੋਜ਼ਿਟਿਵਿਟੀ ਸੋਚਦੇ ਨੇ।
ਬਿਲਕੁਲ,
ਹਰ ਇੱਕ ਬੰਦੇ ਦੇ ਜਿਹੜਾ ਦਿਮਾਗ ਹੈ, ਸੋਚ ਹੈ, ਸਟੱਡੀ ਹੈ, ਉਹ ਜਿੰਨੀ ਗੁਰੂ ਸਾਹਿਬ ਨੇ ਉਹਦੇ ਤੇ ਕਿਰਪਾ ਕੀਤੀ ਹੈ ਉਹਨੇ ਉਨੀ ਕੁ ਗੱਲ ਕਰਨੀ ਆ।
ਵੱਖਰੀ ਹੈ। ਹਾਂ,
ਹਰ ਬੰਦੇ ਦੀ ਮੈਂਟੈਲਿਟੀ ਹੁੰਦੀ ਆ ਗੱਲ ਕਰਨ ਦੀ।
ਬਿਲਕੁਲ।
ਤੇ ਮੈਨੂੰ ਜਿਹੜਾ ਹੁਣ ਤੱਕ ਮੈਸੇਜ ਇਹਨਾਂ ਤੇ ਬਹੁਤ ਵਧੀਆ, ਮਤਲਬ ਗੁਰੂ ਸਾਹਿਬ ਦੀ ਕਿਰਪਾ ਤੇ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਨਾਲ ਵਧੀਆ ਰਿਸਪੌਂਸ ਮਿਲਿਆ।
ਜੀ।